ਧੰਨ ਧੰਨ ਬਾਬਾ ਗੁਰਦਿੱਤਾ ਜੀ, ਤੇਰੇ ਦਰਸ਼ਨ ਕੀਤਿਆਂ ਸਾਬਤ ਹੁੰਦਾ ਤੂੰ ਕਿੱਡੀ ਵੱਡੀ ਹਸਤੀ। ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ। ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ। ਧੰਨ ਬਾਬਾ
ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ। ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ। ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ। ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ।
ਨਜ਼ਰ ਮਿਹਰ ਦੀ ਕਰ ਦੋ, ਇੱਕ ਨਜ਼ਰ ਮਿਹਰ ਦੀ ਕਰ ਦੋ। ਨਜ਼ਰ ਮਿਹਰ ਦੀ ਕਰ ਦੋ, ਇੱਕ ਨਜ਼ਰ ਮਿਹਰ ਦੀ ਕਰ ਦੋ।
ਨਜ਼ਰ ਮਿਹਰ ਦੀ ਕਰ ਦਿਓ, ਇੱਕ ਨਜ਼ਰ ਮਿਹਰ ਦੀ ਕਰ ਦਿਓ। ਨਜ਼ਰ ਮਿਹਰ ਦੀ ਕਰ ਦਿਓ, ਇੱਕ ਨਜ਼ਰ ਮਿਹਰ ਦੀ ਕਰ ਦਿਓ। ਨਜ਼ਰ ਮਿਹਰ ਦੀ ਕਰ ਦਿਓ, ਇੱਕ ਨਜ਼ਰ ਮਿਹਰ ਦੀ ਕਰ ਦਿਓ। ਨਜ਼ਰ ਮਿਹਰ ਦੀ ਕਰ ਦਿਓ, ਇੱਕ ਨਜ਼ਰ ਮਿਹਰ ਦੀ ਕਰ ਦਿਓ।
ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ। ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ।
ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦਿਓ। ਧੰਨ ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦਿਓ। ਬਾਬਾ ਗੁਰਦਿੱਤਾ ਜੀ, ਇੱਕ ਨਜ਼ਰ ਮਿਹਰ ਦੀ ਕਰ ਦਿਓ। ਬਾਬਾ ਗੁਰਦਿੱਤਾ।
ਜੀ, ਇੱਕ ਨਜ਼ਰ ਮਿਹਰ ਦੀ ਕਰ ਦੋ।
ਤੇਰੇ ਦਰ ਤੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦੋ। ਤੇਰੇ ਦਰ ਤੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦੋ।
ਤੇਰੇ ਦਰ ਤੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦਿਓ। ਤੇਰੇ ਦਰ ਤੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦਿਓ। ਦਰ ਤੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦੋ। ਤੇਰੇ ਦਰ ਤੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦੋ।
ਆਸ ਰੱਖ ਕੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦੋ। ਆਸ ਰੱਖ ਕੇ ਆਇਆ ਹਾਂ, ਆਪਣੀ ਕਿਰਪਾ ਰਹਿਮਤ ਕਰ ਦੋ।
ਆਸ ਰੱਖ ਕੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦਿਓ। ਆਸ ਰੱਖ ਕੇ ਆਇਆ ਹਾਂ,
ਕਿਰਪਾ ਰਹਿਮਤ ਕਰ ਦੋ।
ਆਸ ਰੱਖ ਕੇ ਆਇਆ ਹਾਂ, ਮੇਰੀ ਖਾਲੀ ਝੋਲੀ ਭਰ ਦੋ। ਆਸ ਰੱਖ ਕੇ ਆਇਆ ਹਾਂ, ਆਪਣੀ ਕਿਰਪਾ ਰਹਿਮਤ ਕਰ ਦੋ।
ਆਪਣੀ ਕਿਰਪਾ ਰਹਿਮਤ ਕਰ ਦੋ ਜੀ, ਆਪਣੀ ਕਿਰਪਾ ਰਹਿਮਤ ਕਰ ਦੋ।
ਆਪਣੀ ਕਿਰਪਾ ਰਹਿਮਤ ਕਰ ਦਿਓ, ਆਪਣੀ ਕਿਰਪਾ ਰਹਿਮਤ ਕਰ ਦਿਓ। ਆਪਣੀ ਕਿਰਪਾ ਰਹਿਮਤ ਕਰ ਦਿਓ, ਆਪਣੀ ਕਿਰਪਾ ਰਹਿਮਤ ਕਰ ਦਿਓ।
ਧੰਨ ਬਾਬਾ ਗੁਰਦਿੱਤਾ ਜੀ। ਬੋਲਿਓ ਸਾਰੀ ਸੰਗਤ। ਬਾਬਾ ਜੀ, ਤੁਹਾਡੇ ਦਰ ਤੇ ਆਏ ਆ, ਆਸ ਰੱਖ ਕੇ ਆਏ ਆ, ਕਿਰਪਾ ਕਰ ਦਿਓ, ਇੱਕ ਨਜ਼ਰ ਕਰ ਦਿਓ ਮਿਹਰ ਦੀ। ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦੋ। ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦੋ।
ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦਿਓ। ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦੋ। ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦੋ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ,
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ,
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਬਾਬਾ ਗੁਰਦਿੱਤਾ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ,
ਧੰਨ ਧੰਨ ਬਾਬਾ ਗੁਰਦਿੱਤਾ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ।
ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦੋ। ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦੋ।
ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦਿਓ। ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦਿਓ। ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦਿਓ। ਬਾਬਾ ਗੁਰਦਿੱਤਾ ਜੀ, ਆਪਣੀ ਕਿਰਪਾ ਰਹਿਮਤ ਕਰ ਦਿਓ।
ਧੰਨ ਧੰਨ ਬਾਬਾ ਗੁਰਦਿੱਤਾ ਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਧਾਰਨਾ ਦੇ ਰੂਪ ਵਿੱਚ ਆਪਾਂ ਸਾਰਿਆਂ ਨੇ ਮਿਲ ਕੇ ਅਰਦਾਸ ਕੀਤੀ ਹੈ ਤੇ ਬਾਬਾ ਜੀ ਸਾਡੀ ਖਾਲੀ ਝੋਲੀ ਭਰ ਦਿਓ, ਕਿਉਂਕਿ ਜੇ ਅਸੀਂ ਗੁਰੂ ਮਹਾਂਪੁਰਸ਼ਾਂ ਦੇ ਕੋਲ ਆਉਂਦੇ ਹਾਂ, ਸਾਡੀ ਹਰ ਇੱਕ ਦੀ ਕੋਈ ਨਾ ਕੋਈ ਅਰਦਾਸ ਹੁੰਦੀ ਹੈ ਤੇ ਜਿਨ੍ਹਾਂ ਦੇ ਚਰਨਾਂ ਵਿੱਚ ਆ ਕੇ ਅਰਦਾਸ ਕਰਦੇ ਹਾਂ, ਉਹ ਕਿੱਡੇ ਮਹਾਨ ਨੇ। ਬਾਬਾ ਸ਼੍ਰੀ ਚੰਦ ਜੀ ਦੇ ਬਚਨ ਹੈ, ਕਹਿੰਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਬਚਨ ਕੀਤੇ ਸੀ ਬਾਬਾ ਜੀ ਆਪਣੀ ਜਪ ਤਪ ਵਿੱਚੋਂ, ਆਪਣੀ ਭਗਤੀ ਵਿੱਚੋਂ ਇੱਕ ਸੌ ਇੱਕ ਸਾਲ ਦੀ ਭਗਤੀ ਦਾ ਫਲ ਜਿਹੜਾ ਬਾਬਾ ਗੁਰਦਿੱਤਾ ਜੀ ਨੂੰ ਦਿੱਤਾ। ਜਦੋਂ ਸੇਲੀ ਟੋਪੀ ਦਿੱਤੀ, ਇਹ ਨਾਲ ਬਚਨ ਕੀਤੇ।
ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ। ਜਦੋਂ ਛੇਵੇਂ ਪਾਤਸ਼ਾਹ ਨੇ ਆਖਿਆ ਸੀ ਨਾ ਕਿ ਬਾਬਾ ਜੀ ਮੈਂ ਤੁਹਾਨੂੰ ਆਪਣਾ ਟਿੱਕਾ ਪੁੱਤਰ ਭੇਟ ਕੀਤਾ ਹੈ, ਬਾਬਾ ਸ਼੍ਰੀ ਚੰਦ ਜੀ ਕਹਿੰਦੇ ਮਹਾਰਾਜ ਤੁਹਾਡਾ ਤੇ ਜੇਠਾ ਪੁੱਤ ਹੈ, ਟਿੱਕਾ ਪੁੱਤਰ ਹੈ, ਅੱਜ ਤੋਂ ਸਾਡੀ ਸੰਪਰਦਾ ਵੀ ਸੰਪਰਦਾ ਦਾ ਵੀ ਟਿੱਕਾ ਹੀ ਹੋਏਗਾ। ਆਖੋ ਸਤਿਨਾਮ।
ਵਾਹਿਗੁਰੂ।
ਦੀਨ ਦੁਨੀ ਦਾ ਟਿੱਕਾ। ਇੱਕ ਸੌ ਇੱਕ ਸਾਲ ਦੀ ਭਗਤੀ ਦਾ ਫਲ ਜਿਹੜਾ ਬਾਬਾ ਜੀ ਨੂੰ ਬਖਸ਼ ਕੇ ਬਾਬਾ ਸ਼੍ਰੀ ਚੰਦ ਜੀ ਨੇ, ਕਿਉਂਕਿ ਸਾਧ ਸੰਗਤ ਜੀ ਜਦੋਂ ਮਹਾਂਪੁਰਖ ਮਿਹਰ ਦੇ ਘਰ ਵਿੱਚ ਆ ਜਾਣ, ਖੁਸ਼ ਹੋ ਜਾਣ, ਫਿਰ ਪਤਾ ਨਹੀਂ ਕਿੱਡਾ ਵੱਡਾ ਖਜ਼ਾਨਾ ਬਖਸ਼ ਦਿੰਦੇ। ਆਖੋ ਸਤਿਨਾਮ।
ਵਾਹਿਗੁਰੂ।
ਅਸੀਂ ਸੇਵਾ ਕਰਨੀ ਹੈ ਮਹਾਂਪੁਰਸ਼ਾਂ ਦੇ ਸਥਾਨਾਂ ਤੇ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਕੇ ਉਹਨਾਂ ਦੇ ਪਿਆਰ ਅੰਦਰ। ਇੱਕ ਸੇਵਾ ਹੁੰਦੀ ਕੋਈ ਮੰਗ ਕਰਕੇ ਤੇ ਬਾਬਾ ਜੀ ਮੈਂ ਤੁਹਾਡੇ ਦਰਬਾਰ ਤੇ ਤਿੰਨ ਦਿਨ ਸੇਵਾ ਕਰੂੰਗਾ, ਮੇਰੀ ਆਹ ਅਰਦਾਸ ਸੁਣਿਓ, ਮੇਰਾ ਕਾਰਜ ਰਾਸ ਹੋ ਜਾਵੇ। ਕੋਈ ਮੰਗ ਰੱਖ ਕੇ ਵੀ ਸੇਵਾ ਕਰੇ ਤਾਂ ਵੀ ਚੰਗੀ ਗੱਲ ਹੈ, ਪਰ ਇੱਕ ਪਿਆਰ ਵਾਲੇ ਹਿਰਦੇ ਐਸੇ ਹੁੰਦੇ ਉਹ ਮੰਗਦੇ ਕੁਝ ਨਹੀਂ ਹੈ, ਉਹ ਸੇਵਾ ਕਰਦੇ ਹੀ ਰਹਿੰਦੇ, ਨਿਤਨੇਮ ਕਰਦੇ ਹੀ ਰਹਿੰਦੇ, ਕੁਝ ਨਹੀਂ ਮੰਗਦੇ। ਜਿਹੜਾ ਫਿਰ ਮੰਗਦਾ ਨਹੀਂ ਉਹਦੇ ਉੱਤੇ ਫਿਰ ਗੁਰੂ ਦੀ ਬਖਸ਼ਿਸ਼ ਹੋ ਜਾਂਦੀ, ਉਹਨੂੰ ਕਹਿੰਦੇ ਬਖਸ਼ਿਸ਼, ਜਿਹੜੀ ਦਾਤ ਮਿਲਦੀ। ਜਿਹੜੀ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਉਹਦੇ ਬਰੋਬਰ ਕੋਈ ਵੀ ਸੰਸਾਰ ਦੀ ਸ਼ਕਤੀ ਨਹੀਂ ਹੈ। ਆਖੋ ਸਤਿਨਾਮ।
ਵਾਹਿਗੁਰੂ।
ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਨਾਨਕ ਜਾਣ ਕੇ ਜੇ ਸੇਵਾ ਕਰੀਏ ਨਾ, ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਉਹ ਸਤਿਗੁਰ ਨੇ ਜਿਨ੍ਹਾਂ ਅੱਗੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਵੀ ਮੱਥਾ ਟੇਕਿਆ। ਆਖੋ ਸਤਿਨਾਮ।
ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਦਰ ਸਤਿਕਾਰ ਸਾਡੇ ਸਾਰੇ ਗੁਰੂ ਮਹਾਂਪੁਰਖ ਕਰਦੇ ਰਹੇ, ਜਿਨ੍ਹਾਂ ਦਾ ਆਪਾਂ ਦਿਨ ਦਿਹਾੜਾ ਮਨਾ ਰਹੇ ਹਾਂ। ਬਾਬਾ ਗੁਰਦਿੱਤਾ ਜੀ ਗੁਰਬਾਣੀ ਦਾ ਬਹੁਤ ਆਦਰ ਸਤਿਕਾਰ ਕਰਦੇ ਸੀ। ਛੇਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹੀਏ, ਜਦੋਂ ਮਹਾਰਾਜ ਨੇ ਗੁਰਬਾਣੀ ਸੁਣਨੀ ਤੇ ਮੰਜੇ ਤੇ ਨਹੀਂ ਸੀ ਬਹਿੰਦੇ ਛੇਵੇਂ ਪਾਤਸ਼ਾਹ। ਬਾਬਾ ਜੀ ਨੇ ਪੁੱਛਿਆ, ਬਾਬਾ ਗੁਰਦਿੱਤਾ ਜੀ ਨੇ, ਕਹਿੰਦੇ ਪਿਤਾ ਜੀ ਜਦੋਂ ਪਾਠ ਦੀ ਆਵਾਜ਼ ਆਉਂਦੀ ਹੈ ਤੁਸੀਂ ਮੰਜੇ ਤੋਂ ਉੱਠ ਖੜਦੇ। ਫਿਰ ਛੇਵੇਂ ਪਾਤਸ਼ਾਹ ਨੇ ਬਾਬਾ ਗੁਰਦਿੱਤਾ ਜੀ ਨੂੰ ਦੱਸਿਆ, ਆਖਣ ਲੱਗੇ ਪੁੱਤਰਾ ਗੁਰਬਾਣੀ ਸਾਡਾ ਗੁਰੂ ਹੈ, ਸ਼ਬਦ ਗੁਰੂ ਹੈ। ਜਿੰਨਾ ਅਸੀਂ ਗੁਰਬਾਣੀ ਦਾ ਸਤਿਕਾਰ ਕਰਾਂਗੇ, ਓਨਾ ਹੀ ਦਰਗਾਹ ਵਿੱਚ ਸਤਿਕਾਰ ਮਿਲਦਾ। ਆਖੋ ਸਤਿਨਾਮ।
ਵਾਹਿਗੁਰੂ।
ਬਚਪਨ ਦੀ ਗੱਲ ਹੈ, ਮਹਾਰਾਜ ਬਾਬਾ ਗੁਰਦਿੱਤਾ ਜੀ ਅਜੇ ਬਚਪਨ ਸੀ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਵਿੱਦਿਆ ਪੜ੍ਹੀ ਹੈ। ਸਾਰੀਆਂ ਸਿੱਖਿਆਵਾਂ ਛੇਵੇਂ ਪਾਤਸ਼ਾਹ ਨੇ ਆਪ ਦਿੱਤੀਆਂ। ਬਾਬਾ ਗੁਰਦਿੱਤਾ ਜੀ ਬਹੁਤ ਮਹਾਨ ਨੇ। ਆਪਾਂ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਾਡੀ ਨਾ ਜਿਹੜੀ ਝੋਲੀ ਭਰ ਦਿਓ, ਸਾਡੀ ਝੋਲੀ ਵਿੱਚ ਸੇਵਾ ਸਿਮਰਨ ਪਾ ਦਿਓ, ਸਾਨੂੰ ਅੰਮ੍ਰਿਤ ਵੇਲਾ ਦੇ ਦਿਓ। ਬਾਬਾ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿਆਰ ਕਰਨਾ ਸਿਖਾ ਦਿਓ, ਜਿੱਦਾਂ ਤੁਸੀਂ ਕਰਦੇ ਸੀ। ਆਖੋ ਸਤਿਨਾਮ।
ਵਾਹਿਗੁਰੂ।
ਜਿੱਦਾਂ ਤੁਸੀਂ ਸਵਾਸ ਸਵਾਸ ਬਾਣੀ ਪੜ੍ਹਦੇ ਹੋ, ਤੁਸੀਂ ਸਵਾਸ ਸਵਾਸ ਗੁਰੂ ਮੰਤਰ ਜਪਦੇ ਹੋ, ਸਾਡੀ ਝੋਲੀ ਖੈਰ ਪਾ ਦਿਓ। ਕਿਉਂਕਿ ਬਾਬਾ ਗੁਰਦਿੱਤਾ ਜੀ ਵਰਾਂ ਦੇ ਦਾਤੇ ਹੈ। ਬਾਬਾ ਸ਼੍ਰੀ ਚੰਦ ਜੀ ਨੇ ਆਖਿਆ ਸੀ ਛੇਵੇਂ ਵਰਾਂ ਦਾ ਦਾਤਾ ਹੈ। ਇਹਨਾਂ ਦੀ ਆਪਣੀ ਵੀ ਭਗਤੀ ਬੜੀ ਹੈ, ਪੂਰਬਲੇ ਜਨਮਾਂ ਦਾ ਜਪ ਤਪ ਵੱਡਾ ਹੈ। ਅਸੀਂ ਵੀ ਆਪਣੀ ਕਮਾਈ ਇਹਨਾਂ ਨੂੰ ਦੇ ਚੱਲੇ ਹਾਂ। ਦੂਜੇ ਤੁਹਾਡੇ ਸੁਪੁੱਤਰ ਨੇ, ਜਿਹੜਾ ਇਹਨਾਂ ਦੀ ਸ਼ਰਨ ਵਿੱਚ ਆ ਜਾਏਗਾ ਕਦੇ ਖਾਲੀ ਨਹੀਂ ਮੁੜੇਗਾ। ਆਖੋ ਸਤਿਨਾਮ।
ਵਾਹਿਗੁਰੂ।
ਬਾਬਾ ਗੁਰਦਿੱਤਾ ਜੀ ਉਹ ਮਹਾਂਪੁਰਖ ਨੇ। ਸਾਧ ਸੰਗਤ ਜੀ, ਜਦੋਂ ਉਹਨਾਂ ਦਾ ਇਤਿਹਾਸ ਪੜ੍ਹੀਏ, ਧੰਨ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਦੇ ਪੂਜਨੀਕ ਸਤਿਕਾਰਯੋਗ ਪਿਤਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਨੇ। ਬਾਬਾ ਗੁਰਦਿੱਤਾ ਜੀ ਦੇ ਦਾਦਾ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਨੇ। ਬਾਬਾ ਗੁਰਦਿੱਤਾ ਜੀ ਦੇ ਪੜਦਾਦਾ ਗੁਰੂ ਰਾਮਦਾਸ ਜੀ ਮਹਾਰਾਜ ਗੁਰੂ ਨੇ। ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਰਾਏ ਜੀ ਮਹਾਰਾਜ ਗੁਰੂ ਨੇ। ਬਾਬਾ ਗੁਰਦਿੱਤਾ ਜੀ ਦੇ ਪੋਤਰੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਗੁਰੂ ਨੇ। ਬਾਬਾ ਗੁਰਦਿੱਤਾ ਜੀ ਦੇ ਭਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਨੇ। ਬਾਬਾ ਗੁਰਦਿੱਤਾ ਜੀ ਦੇ ਭਤੀਜੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨੇ। ਆਖੋ ਸਤਿਨਾਮ।
ਵਾਹਿਗੁਰੂ।
ਉਹਨਾਂ ਦੇ ਚਰਨਾਂ ਵਿੱਚ ਕਿਉਂ ਨਾ ਅਰਦਾਸ ਕਰੀਏ ਭਾਈ। ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਦੇ ਬੈਠੀ ਨਹੀਂ ਜਾਂਦੀ। ਆਖੋ ਸਤਿਨਾਮ।
ਵਾਹਿਗੁਰੂ।
ਸਾਡੀ ਜਿਹੜੀ ਸ਼ਰਧਾ ਹੈ ਨਾ ਦਿਲ ਵਿੱਚ, ਇੱਕ ਟੇਕ ਹੁੰਦੀ ਹੈ ਗੁਰੂ ਤੇ, ਰੱਖਣੀ ਵੀ ਚਾਹੀਦੀ ਹੈ। ਬਾਬਾ ਗੁਰਦਿੱਤਾ ਜੀ ਦਾ ਇਹ ਪਾਵਨ ਸਥਾਨ, ਇੱਥੇ ਇੱਕ ਨਹੀਂ ਅਨੇਕਾਂ ਨਗਰਾਂ ਵਿੱਚੋਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ। ਤੇ ਬਾਬਾ ਗੁਰਦਿੱਤਾ ਜੀ ਦਾ ਬਰ ਵੀ ਹੈ ਭਾਈ। ਬਾਬਾ ਗੁਰਦਿੱਤਾ ਜੀ ਨੇ ਬਾਬਾ ਸੂਰਜਮਲ ਦੇ ਬੱਚਿਆਂ ਨੂੰ ਆਖਿਆ ਸੀ, ਕਹਿੰਦੇ ਤੁਸੀਂ ਉਸ ਨਗਰ ਵਿੱਚ ਜਾਓ ਜਿੱਥੇ ਅਸੀਂ ਚਰਨ ਪਾ ਕੇ ਆਏ ਹਾਂ।
ਪੁਰਾਣੇ ਸਮਿਆਂ ਵਿੱਚ ਸਾਧਨ ਨਹੀਂ ਸੀ ਹੁੰਦੇ ਕੀਰਤਪੁਰ ਸਾਹਿਬ ਜਾਣਾ। ਸੰਗਤਾਂ ਨੇ ਦੂਰੋਂ ਦੂਰੋਂ ਪੈਦਲ ਚੱਲ ਕੇ ਆਣਾ ਤੇ ਆਪਣੀਆਂ ਰਸਤਾਂ ਵਸਤਾਂ ਜੋ ਵੀ ਮਹਾਰਾਜ ਨੂੰ ਭੇਟ ਕਰਨਾ ਹੁੰਦਾ ਕੋਲ ਚੁੱਕ ਕੇ ਲੈ ਕੇ ਜਾਣਾ। ਪੈਂਡਾ ਬੜਾ ਲੰਬਾ ਹੁੰਦਾ ਸੀ, ਚੱਲਣਾ ਬੜਾ ਔਖਾ ਹੁੰਦਾ ਸੀ। ਬਾਬਾ ਗੁਰਦਿੱਤਾ ਜੀ ਨੇ ਸਰੀਰ ਛੱਡਣ ਲੱਗਿਆ ਨਾ ਕੀਰਤਪੁਰ ਸਾਹਿਬ ਦੀ ਧਰਤੀ ਤੇ, ਬਾਬਾ ਸੂਰਜਮਲ ਦੇ ਬੱਚਿਆਂ ਨੂੰ ਆਖਿਆ ਸੀ, ਕਹਿੰਦੇ ਉਸ ਨਗਰ ਵਿੱਚ ਜਾਓ, ਚਾਂਦਪੁਰ ਰੁੜਕੀ ਨਗਰ, ਉੱਥੇ ਸੰਗਤਾਂ ਨੂੰ ਕਹਿ ਦਿਓ ਕਿ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਹੈ, ਇੱਥੇ ਹੀ ਮੱਥਾ ਟੇਕ ਦਿਆ ਕਰੋ, ਇੱਥੇ ਹੀ ਮਨਜ਼ੂਰ ਹੋ ਜੂ। ਆਖੋ ਸਤਨਾਮ। ਇਹ ਬਾਬਾ ਗੁਰਦਿੱਤਾ ਜੀ ਦੇ ਆਪਣੇ ਬਚਨ ਹੈ।
ਵਾਹਿਗੁਰੂ।
ਸੋ ਸਾਧ ਸੰਗਤ ਜੀ, ਮੈਂ ਤੇ ਸੋਚਦਾ ਸੀ ਕਿ ਦੋ ਘੰਟੇ ਮਿਲਣਗੇ ਵੀ ਚੰਗੀ ਤਰ੍ਹਾਂ ਉਸਤਤ ਕਰਾਂਗੇ, ਹੁਣ ਸਮਾਂ ਬੜਾ ਥੋੜਾ ਹੈ। ਹੁਣ ਜੇ ਆਪਾਂ ਮੋਗੇ ਨੂੰ ਚਲੇ ਜਾਈਏ ਬਾਬਾ ਜੀ ਦੇ ਜਨਮ ਸਥਾਨ ਨੂੰ, ਫਿਰ ਸਮਾਂ ਜ਼ਿਆਦਾ ਲੱਗਣਾ। ਹੁਣ ਕੀਰਤਪੁਰ ਸਾਹਿਬ ਹੀ ਮੱਥਾ ਟੇਕ ਦਿੰਦੇ ਆਖੋ ਸਤਨਾਮ।
ਵਾਹਿਗੁਰੂ।
ਬਾਬਾ ਗੁਰਦਿੱਤਾ ਜੀ ਤੇ ਸਾਧ ਸੰਗਤ ਜੀ, ਜਿਹੜਾ ਗੁਰੂ ਮਹਾਂਪੁਰਸ਼ਾਂ ਤੇ ਸ਼ਰਧਾ ਰੱਖ ਕੇ ਆਉਂਦਾ, ਉਹਦੀ ਕਦੇ ਅਰਦਾਸ ਬਿਰਥੀ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਧਰਤੀ ਤੇ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉੱਥੇ ਸਾਈਂ ਬੁੱਢਣ ਸ਼ਾਹ ਜੀ ਦਾ ਵੀ ਸਥਾਨ ਬਣਿਆ ਹੋਇਆ, ਜਿਨ੍ਹਾਂ ਨੂੰ ਇਤਿਹਾਸਕਾਰ ਪੀਰ ਬੁੱਢਣ ਸ਼ਾਹ ਵੀ ਲਿਖਦੇ। ਇਤਿਹਾਸਕਾਰਾਂ ਨੇ ਮਹਾਂਪੁਰਸ਼ਾਂ ਦਾ ਜਿਹੜਾ ਇਤਿਹਾਸ ਆ ਆਪੋ ਆਪਣੇ ਤਰੀਕੇ ਨਾਲ ਲਿਖਿਆ ਹੈ। ਇੱਕ ਕੀਰਤਪੁਰ ਸਾਹਿਬ ਦੇ ਪ੍ਰੋਫੈਸਰ ਹੋਏ, ਉਹਨਾਂ ਨੇ ਵੀ ਬੜਾ ਸੋਹਣਾ ਲਿਖਿਆ। ਜਿਹੜੇ ਗੁਰੂ ਮਹਾਂਪੁਰਖਾਂ ਦਾ ਇਤਿਹਾਸ ਲਿਖਦੇ ਆ, ਇਤਿਹਾਸ ਸਾਂਭ ਕੇ ਰੱਖਦੇ ਆ, ਉਹਨਾਂ ਦੇ ਚਰਨਾਂ ਤੇ ਵੀ ਨਮਸਕਾਰ ਹੈ। ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਜੇ ਸਾਡੇ ਕੋਲ ਮਹਾਂਪੁਰਸ਼ਾਂ ਦਾ, ਗੁਰੂਆਂ ਦਾ ਇਤਿਹਾਸ ਹੀ ਨਾ ਹੋਵੇ, ਅਸੀਂ ਸੁਣਾਉਣਾ ਵੀ ਕੀ ਹੈ। ਇੱਕ ਇਤਿਹਾਸ ਹੀ ਹੁੰਦਾ ਜਿਹੜਾ ਗੁਰੂ ਦੇ ਨਾਲ ਜੋੜਦਾ, ਗੁਰੂ ਨਾਲ ਪ੍ਰੀਤ ਪਾਉਂਦਾ। ਤੇ ਆਓ ਹੁਣ ਬਾਬਾ ਗੁਰਦਿੱਤਾ ਜੀ ਦੀਆਂ ਵਡਿਆਈਆਂ ਕਰੀਏ, ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਵਡਿਆਈਆਂ ਕਰੀਏ। ਜਿੰਨੀ ਵੀ ਸੰਗਤ ਬਾਬਾ ਜੀ ਦੇ ਚਰਨਾਂ ਵਿੱਚ ਜੁੜ ਕੇ ਬੈਠੀ ਹੈ, ਵਡਭਾਗਿਓ। ਤੇ ਸਾਧ ਸੰਗਤ ਜੀ, ਆਪਾਂ ਅਰਦਾਸ ਕਰਦੇ ਹਾਂ, ਸੋ ਕੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਗੁਰੂ ਤੇ ਐਡਾ ਸਮਰੱਥ ਹੈ, ਜੇ ਸਵੇਰੇ ਸ਼ਾਮ ਮੱਥੇ ਹੀ ਟੇਕਣ ਆ ਜਾਈਏ ਤਾਂ ਵੀ ਜੰਮਣ ਮਰਨ ਦਾ ਗੇੜ ਕੱਟ ਦਿੰਦਾ। ਆਖੋ ਸਤਨਾਮ।
ਵਾਹਿਗੁਰੂ।
ਬਾਕੀ ਗੱਲਾਂ ਤੇ ਬਾਅਦ ਦੀਆਂ। ਤੇ ਤੁਸੀਂ ਵਡਭਾਗੇ ਹੋ, ਬਾਬਾ ਜੀ ਦੇ ਪਿਆਰ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਵਿੱਚ ਜੁੜ ਕੇ ਬੈਠੇ ਹੋ। ਆਓ ਇਹ ਧਾਰਨਾ ਪੜ੍ਹ ਲਈਏ, ਫਿਰ ਨਾਲੇ ਇਤਿਹਾਸ ਸ਼ੁਰੂ ਕਰ ਦਈਏ। ਭਵਜਲ ਤਰ।